ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਣਾਵਾਂਗੇ ਜੀ ਆਪਾਂ Manchurian. ਇੱਕ ਲਿਆ ਆਪਾਂ ਨੇ ਬੰਦ ਗੋਭੀ ਦਾ ਫੁੱਲ, ਇੱਕ ਚਾਰ ਲਈਆਂ ਆਪਾਂ ਗਾਜਰਾਂ। ਇਹਨਾਂ ਦਾ ਆਪਾਂ ਕੱਦੂਕਸ ਕਰ ਲਿਆ ਸੀ। ਆਪਾਂ ਇਹਨਾਂ ਨੂੰ ਲੂਣ ਪਾ ਕੇ ਪਹਿਲਾਂ ਇਹਨਾਂ ਦਾ ਪਾਣੀ ਨਿਚੋੜਤਾ, ਫਿਰ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਹੁਣ ਹਲਕਾ ਜਿਹਾ ਸੇਕ ਲਵਾਵਾਂਗੇ। ਇਹਦੇ ਵਿੱਚ ਆਪਾਂ ਨੇ ਲਾਲ ਮਿਰਚ ਐਡ ਕਰਤੀ, ਮਸਾਲਾ, ਨੂਣ। ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਥੋੜ੍ਹਾ ਜਿਹਾ ਸੇਕ ਲਵਾ ਕੇ ਫਿਰ ਆਪਾਂ ਇਹਨੂੰ ਠੰਡਾ ਕਰਾਂਗੇ। ਠੰਡਾ ਕਰਕੇ ਇਹਦੇ ਵਿੱਚ ਫਿਰ ਆਪਾਂ ਮੈਦਾ ਐਡ ਕਰਾਂਗੇ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਆ, ਦੋ ਚਾਰ ਚਮਚੇ ਮੈਦੇ ਦੀ। Manchurian ਬਣ ਕੇ ਆਪਣਾ ਬਹੁਤ ਵਧੀਆ ਰੈਡੀ ਹੋਊਗਾ ਜੀ। ਵੀਡੀਓ ਨੂੰ ਐਂਡ ਤੱਕ ਦੇਖ ਲਿਆ ਕਰੋ ਜੀ। ਜਿਹੜੇ ਸਾਡੇ ਨਵੇਂ ਭੈਣ ਭਰਾ ਆ, ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਉਹ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਇਹ ਆਪਣੀਆਂ ਸਬਜ਼ੀਆਂ ਹੋ ਗਈਆਂ ਹੁਣ ਠੰਡੀਆਂ। ਆਪਾਂ ਨੇ ਵਿੱਚ ਇਹਦੀ ਮੈਦਾ ਐਡ ਕਰਤਾ। ਇੱਕ ਪਾਸੇ ਆਪਾਂ ਨੇ ਤੇਲ ਗਰਮ ਰੱਖਤਾ। ਆਪਾਂ ਹੁਣ ਇਹਦੇ ਛੋਟੇ ਛੋਟੇ ਬੋਲ ਬਣਾ ਕੇ ਇਹਨੂੰ ਤਿਆਰ ਕਰ ਲਾਂਗੇ Manchurian ਨੂੰ। ਆਪਾਂ ਨੇ ਗੈਸ ਸਲੋ ਰੱਖਣਾ, ਜਿਹੜੀ ਵਿੱਚੋਂ ਵੀ ਚੰਗੀ ਤਰ੍ਹਾਂ ਨਾਲ ਸਬਜ਼ੀ ਆਪਣੀ ਪੱਕ ਸਕੇ। ਆਪਣੇ ਜੀ Manchurian ਬਣ ਕੇ ਤਿਆਰ ਨੇ। ਹੁਣ ਆਪਾਂ ਇੱਕ ਪਾਸੇ ਮਸਾਲਾ ਤਿਆਰ ਕਰਾਂਗੇ, ਉਹ ਗ੍ਰੇਵੀ ਬਣਾਵਾਂਗੇ Manchurian ਵਾਸਤੇ। ਉਹਦੇ ਲਈ ਆਪਾਂ ਨੇ ਤਿੰਨ ਪਿਆਜ਼ ਲੈ ਲਏ, ਦੋ ਲਸਣ ਦੀਆਂ ਗੱਠੀਆਂ। ਇਹਨਾਂ ਨੂੰ ਆਪਾਂ ਛਿੱਲ ਕੇ ਗ੍ਰਾਈਂਡ ਕਰ ਲੈਂਦੇ ਹਾਂ ਮਿਕਸੀ ਵਿੱਚ। ਇਹ ਹੁਣ ਮਸਾਲਾ ਆਪਾਂ ਥੋੜ੍ਹਾ ਜਿਹਾ ਤੇਲ ਪਾ ਕੇ ਇਹਨੂੰ ਭੁੰਨਾਂਗੇ। ਇਹਦੇ ਵਿੱਚ ਵੀ ਆਪਾਂ chilli sauce, black sauce, red sauce ਆਪਾਂ ਸਾਰੀਆਂ ਐਡ ਕਰਾਂਗੇ, ਤਿੰਨ ਤਰ੍ਹਾਂ ਦੀਆਂ ਸੌਸਾਂ। ਲੂਣ ਮਿਰਚ ਸਵਾਦ ਅਨੁਸਾਰ ਪਾ ਸਕਦੇ ਹੋ ਤੁਸੀਂ।
ਆਪਾਂ ਨੇ ਰੈੱਡ ਸੌਸ ਵੀ ਪਾਤੀ। ਆਪਾਂ ਥੋੜ੍ਹਾ ਜਿਹਾ ਹੁਣ ਦੋ ਚਮਚੇ ਮੈਦੇ ਦੇ ਐਡ ਕਰਕੇ ਇਹ ਵੀ ਇਹਨੂੰ ਘੋਲ ਤਿਆਰ ਕਰਾਂਗੇ ਪਾਣੀ ਵਿੱਚ ਪਾ ਕੇ। ਇਹ ਵੀ ਆਪਾਂ ਗਰੇਵੀ ਦੇ ਵਿੱਚ ਪਾਉਣਾ, ਤਾਂਹੀਓ ਆਪਣੀ ਗਰੇਵੀ ਗਾੜ੍ਹੀ ਹੋਊਗੀ। ਆਪਾਂ ਨੇ ਜੀ ਇਹਦੇ ਵਿੱਚ ਸੌਸ ਵੀ ਐਡ ਕਰਤੀਆਂ। ਆਪਾਂ ਪਾਣੀ ਵੀ ਇਹਦੇ ਵਿੱਚ ਅੱਧਾ ਕਿਲੋ ਐਡ ਕਰਾਂਗੇ। ਦੇਗੀ ਮਿਰਚ ਪਾਤੀ ਆਪਾਂ ਨੇ। ਲੂਣ ਵੀ ਤੁਸੀਂ ਪਾ ਸਕਦੇ ਹੋ ਅਤੇ ਰੈੱਡ ਸੌਸ ਆਪਾਂ ਪਾਈ ਹੋਈ ਆ ਅਤੇ ਦੋ ਚਮਚੇ ਆਪਾਂ ਮਿੱਠੇ ਦੇ ਵੀ ਐਡ ਕਰਾਂਗੇ। ਲੂਣ ਤੁਸੀਂ ਸਵਾਦ ਅਨੁਸਾਰ ਪਾ ਸਕਦੇ ਹੋ। ਅਤੇ ਇਹਨੂੰ ਹੁਣ ਪੰਜ ਸੱਤ ਮਿੰਟ ਲਈ ਆਪਾਂ ਚੰਗੀ ਤਰ੍ਹਾਂ ਨਾਲ ਪਕਾਵਾਂਗੇ। ਆਪਾਂ ਨੇ ਜੀ ਜਿਹੜਾ ਮੈਦੇ ਦਾ ਘੋਲ ਸੀ ਉਹ ਵੀ ਆਪਾਂ ਨੇ ਵਿੱਚ ਐਡ ਕਰਤਾ। ਆਪਣੀ ਗਰੇਵੀ ਬਣ ਕੇ ਬਿਲਕੁਲ ਤਿਆਰ ਆ। ਆਪਾਂ ਗਰੇਵੀ ਨੂੰ ਠੰਡੀ ਹੋਈ ਤੇ ਹੀ ਆਪਾਂ ਵਿੱਚ ਇਹਦੇ Manchurian ਪਾਉਣਾ, ਪਹਿਲਾਂ ਨਹੀਂ ਪਾਉਣਾ ਹੈਗਾ ਜੀ। ਆਪਾਂ ਨੇ ਨੂਣ ਵੀ ਐਡ ਕਰਤਾ ਵਿੱਚ, ਘੱਟ ਵੱਧ ਲੱਗਦਾ ਤੁਸੀਂ ਸਵਾਦ ਅਨੁਸਾਰ ਪਾ ਸਕਦੇ ਹੋ। ਹੁਣ ਆਪਾਂ ਨੇ ਇਹ ਠੰਡੀ ਰੱਖਤੀ ਸੀਗੀ, ਪੰਜ ਸੱਤ ਮਿੰਟ ਹੋ ਗਏ, ਬਿਲਕੁਲ ਠੰਡੀ ਹੋ ਗਈ ਗਰੇਵੀ ਆਪਣੀ। ਅਤੇ ਹੁਣ ਆਪਾਂ ਇਹਦੇ ਵਿੱਚ Manchurian ਐਡ ਕਰ ਦਿੰਦੇ ਹਾਂ। ਆਪਣਾ Manchurian ਬਣ ਕੇ ਬਿਲਕੁਲ ਤਿਆਰ ਆ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਵੀਡੀਓ ਦਾ ਕਰਦੇ ਹਾਂ ਆਪਾਂ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜੀ ਹੁਣ ਇਹਨੂੰ ਇਸੇ ਤਰ੍ਹਾਂ ਢੱਕ ਦਾਂਗੇ, ਇਹਦੇ ਵਿੱਚ ਗਰੇਵੀ Manchurian ਵਿੱਚ ਐਡ ਹੋ ਜੂਗੀ।